ਤੁਹਾਡੇ ਘਰ ਆ ਗਿਆ ਵਿਆਹ ਤਾਂ ਤੁਸੀਂ ਸੋਚੀ ਜਾਂਦੇ ਹੋ ਕੱਪੜਾ ਲਈਏ ਕਿੱਥੋਂ। ਅੱਜ ਤੁਹਾਨੂੰ ਅਸੀਂ ਦਿਖਾਉਣੀ ਆ ਸੁਪਰ ਵੈਰਾਈਟੀ। ਕੋਈ 200 ਨਹੀਂ, ਕੋਈ 500 ਨਹੀਂ, ਕੋਈ 1000 ਨਹੀਂ ਤੇ ਕੋਈ 1500 ਨਹੀਂ, ਅਲਟਰਾ ਲਗਜ਼ਰੀ ਪ੍ਰੀਮੀਅਮ ਵੈਰਾਈਟੀ, ਕਿਉਂਕਿ ਸਾਹਿਲ ਅਰੋੜਾ ਬਾਈ ਨੇ ਪੂਰੀਆਂ ਧਮਾਲਾਂ ਪਾਤੀਆਂ ਕਾਦੀਆਂ ਦੇ ਵਿੱਚ, ਮਾਝੇ ਦੇ ਵਿੱਚ ਪੂਰੀ ਧਮਕ ਪਾਤੀ ਆ। ਬਾਈ ਜੀ, ਮੈਨੂੰ ਪਤਾ ਤੁਹਾਡੇ ਕੋਲ 200, 400, 500 ਤੋਂ ਤੁਸੀਂ ਕਿੰਗ ਹੈਗੇ, ਸਸਤੇ ਸੂਟ ਤਾਂ ਹੈਗੇ ਆ, ਪਰ ਅੱਜ ਇਦਾਂ ਦੇ ਬੁਲਬੁਲ ਦੇ ਬੱਚੇ ਦਿਖਾ ਦਿਓ ਜਿਹ 'ਚ ਪਤਾ ਲੱਗੇ ਵੀ ਲੋਕਾਂ ਦਾ ਵਾਕਈ ਫਾਇਦਾ ਹੋ ਰਿਹਾ।
ਭਾਜੀ ਹੁਣ ਆਪਾਂ ਬੋਲਣਾ ਘੱਟ ਹੈ, ਕਿਉਂਕਿ ਹੁਣ ਅਸੀਂ ਨਹੀਂ ਬੋਲਣਾ, ਹੁਣ ਬੋਲੂਗੀ ਸਾਡੀ ਵੈਰਾਈਟੀ, ਸਾਡੇ ਸੂਟ। ਇੱਕ ਇੱਕ ਕਰਕੇ ਮੈਂ ਕਹਿੰਦਾ ਭਾਜੀ ਸੂਟ ਚੈੱਕ ਕਰਾਓ। ਆ ਦੇਖੋ ਮੋਰਾਂ ਵਾਲੇ ਵਰਕ ਜੋ ਅੱਜ ਕੱਲ ਟ੍ਰੈਂਡ ਦੇ ਵਿੱਚ ਚੱਲ ਰਿਹਾ, ਪੂਰਾ ਹੈਵੀ ਜਾਲ ਦੁਪੱਟੇ ਦਾ ਪੀਸ, orange colour.
ਸੋ ਆਹ ਦੇਖੋ ਬਈ, ਇਹ ਤਾਂ ਮੈਂ ਦੇਖ ਰਿਹਾ ਵੀ ਇੱਕ ਗੱਲ ਦਾ ਚੈਲੰਜ ਆ, ਇਦਾਂ ਦੇ ਸੂਟ ਤੁਸੀਂ ਲੱਭਦੇ ਹੁੰਦੇ ਆ ਪਰ ਇਹੋ ਜਿਹੀ ਵੈਰਾਈਟੀ ਤੁਹਾਨੂੰ ਮਿਲਦੀ ਨਹੀਂ। ਸੂਟ ਤਾਂ ਹੈਗੇ ਹੈਗੇ ਬਾਈ ਜੀ, ਮੈਂ ਦੇਖ ਰਿਹਾ ਦੁਪੱਟਿਆਂ ਦੀ ਬੜੀ ਜਾਨ ਤੁਸੀਂ ਪਾ ਦੀ। ਦੇਖੋ ਕਿੱਡੇ ਕਿੱਡੇ ਵੱਡੇ ਸਾਈਜ਼ ਦੇ ਦੁਪੱਟੇ, ਤੇ ਦੁਪੱਟੇ ਵੀ ਤੁਸੀਂ ਡਿਜ਼ਾਈਨਰ ਨਾਲ ਦੇ ਰਹੇ ਹੋ ਸੂਟਾਂ ਨਾਲ।
ਬਿਲਕੁਲ ਭਾਜੀ ਬਿਲਕੁਲ, ਜਿੰਨੇ ਮਰਜ਼ੀ ਹੈਵੀ ਤੋਂ ਹੈਵੀ ਪੀਸ ਤੁਹਾਨੂੰ ਇੱਕੋ ਹੀ ਛੱਤ ਥੱਲੇ ਮਿਲਣੇ ਆ, uncle Om Butter Road Qadian. ਸੋ ਜਲਦੀ ਤੋਂ ਜਲਦੀ ਆਓ, ਆਪਣੇ ਲਈ ਬਹੁਤ ਸੋਹਣੀ ਸੋਹਣੀ ਵੈਰਾਈਟੀ ਹੁਣ ਆ ਚੁੱਕੀ ਹੈ। ਆ ਪੀਸ ਚੈੱਕ ਕਰੋ ਭਾਜੀ, ਜਿਹੜਾ ਅੱਜ ਕੱਲ ਪੂਰਾ ਟ੍ਰੈਂਡ ਦੇ ਵਿੱਚ ਚੱਲ ਰਿਹਾ ਹੈ। ਬਾਜ਼ਾਰ ਦੇ ਵਿੱਚ ਤੁਹਾਨੂੰ 25-30 ਹਜ਼ਾਰ ਤੋਂ ਘੱਟ ਇਹ ਸੂਟ ਕਿਸੇ ਨੇ ਨਹੀਂ ਦੇਣਾ ਤੇ ਸਾਡਾ ਰੇਟ ਬਾਜ਼ਾਰ ਨਾਲੋਂ 50% ਹੋਏਗਾ ਘੱਟ।
ਦੇਖੋ, ਨਾ ਤਾਂ ਤੁਹਾਨੂੰ ਅੰਮ੍ਰਿਤਸਰ ਜਾਣ ਦੀ ਲੋੜ ਆ, ਨਾ ਜਲੰਧਰ, ਨਾ ਲੁਧਿਆਣਾ, ਨਾ ਮੋਹਾਲੀ, ਨਾ ਚੰਡੀਗੜ੍ਹ, ਨਾ ਟਾਂਡਾ, ਦਸੂਹਾ, ਮੁਕੇਰੀਆਂ। ਸਾਡੇ ਕੋਲ ਆਓ ਭਾਈ, ਵੈਰਾਈਟੀਆਂ ਲਿਆਂਦੀਆਂ ਚੁਣ ਚੁਣ ਕੇ ਬਥੇਰੀਆਂ। ਆ ਦੇਖੋ ਸੁਪਰ ਚੀਜ਼ਾਂ ਇਹ ਜਿਹੜੀਆਂ ਪੰਜਾਬੀ ਫਿਲਮਾਂ ਦੇ ਵਿੱਚ ਐਕਟਰੀਆਂ ਮਾਡਲ ਪਾਉਂਦੀਆਂ, ਉਹ ਹੁਣ ਆਮ ਘਰਾਂ ਦੀਆਂ ਕੁੜੀਆਂ ਵੀ ਟੌਰ ਕੱਢ ਕੇ ਜਾਣਗੀਆਂ। ਸਾਹਿਲ ਅਰੋੜਾ ਦੀ ਪ੍ਰੀਮੀਅਮ ਕਲੈਕਸ਼ਨ। ਵੱਡੀ ਗੱਲ ਪਤਾ ਕੀ ਆ, ਰੇਟ ਬਹੁਤ ਘੱਟ ਹੈਗੇ ਆ। ਸੋ ਜਿਹੜੇ NRI ਭੈਣਾਂ ਨੇ ਆਉਣਾ, ਉਹ ਵੀ ਸੋਚ ਕੇ ਆਉਣੇ, ਸਾਨੂੰ ਵਧੀਆ ਚੀਜ਼ ਚਾਹੀਦੀ, ਰੇਟ ਹੋਵੇ ਘੱਟ, ਕੋਈ ਬਾਰਗਿੰਗ ਨਾ ਕਰਨੀ ਪਵੇ, ਉਹਦੇ ਵਿੱਚ ਪੂਰੀ ਹੈਲਪ ਕਰ ਰਹੇ ਹੋ।
ਬਿਲਕੁਲ ਭਾਜੀ ਬਿਲਕੁਲ, ਸਾਡੇ ਕੋਲ ਬਾਹਰੋਂ ਕੋਈ ਆਵੇ, ਬੱਚਾ ਆਵੇ, ਬਜ਼ੁਰਗ ਆਵੇ, ਸਾਡਾ ਬਾਰਕੋਡ ਭਾਜੀ ਲੱਗਿਆ ਹੋਇਆ, ਹਰ ਇੱਕ ਲਈ ਇੱਕੋ ਹੀ ਰੇਟ ਹੈ, ਕੋਈ ਬਾਰਗੇਨਿੰਗ ਨਹੀਂ, ਕੋਈ ਇਹ ਨਹੀਂ ਵੀ ਗਾਹਕ ਦੇਖ ਕੇ ਅਸੀਂ ਰੇਟ ਵਧਾ ਦਾਂਗੇ। ਸਾਡੇ ਟੈਗ ਉੱਪਰ ਲੱਗੇ ਹੋਏ ਹੈ, ਜੋ ਰੇਟ ਸਾਡਾ MRP ਹੈਗਾ ਬਾਜ਼ਾਰ ਨਾਲੋਂ ਸਾਡੀ ਗਰੰਟੀ ਹੈ, ਚੈਲੰਜ ਹੈ ਸਾਡਾ।
ਬੜੀ ਸਟਾਫ ਮਿਲਣਸਾਰ ਆ, ਗੱਲ ਸਟਾਫ ਤੇ ਵੀ ਹੁੰਦੀ ਹੈ ਨਾ, ਤੁਹਾਡਾ ਰੇਟ ਵੀ ਘੱਟ, ਵੈਰਾਈਟੀ ਵਧੀਆ, ਸਟਾਫ ਦੀ ਵੀ ਗੱਲ ਦੱਸੋ।
ਭਾਜੀ ਸਟਾਫ ਸਾਡਾ ਬਿਲਕੁਲ ਜੈਨੂਅਨ ਹੈ, ਜਿਹੜੀ ਵੈਰਾਈਟੀ ਸਟਾਫ ਨੂੰ ਜੇ ਲੱਗੂਗੀ ਨਾ ਵੀ ਇਹ ਸਾਡੇ ਭੈਣ ਨੂੰ ਦੇਣ ਲੱਗੀ ਨਹੀਂ ਹੈ, ਉਹਨਾਂ ਨੇ ਆਪ ਹੀ ਤੁਹਾਨੂੰ ਕਹਿ ਦੇਣਾ ਵੀ ਨਹੀਂ ਭੈਣੇ ਆਹ ਚੀਜ਼ ਨਾ ਲਓ, ਇਹ ਟ੍ਰੈਂਡ ਪੁਰਾਣਾ ਹੋ ਗਿਆ। ਕਿਉਂਕਿ ਸਾਨੂੰ ਸੇਲ ਨਾਲ ਮਤਲਬ ਨਹੀਂ ਹੈ, ਸਾਨੂੰ ਮਤਲਬ ਹੈ ਸਾਡੇ ਭੈਣਾਂ ਤੇ ਭਰਾਵਾਂ ਦੇ ਪਿਆਰ ਨਾਲ।
ਦੇਖੋ ਪੜ੍ਹਿਆ ਲਿਖਿਆ ਸਟਾਫ ਤੁਸੀਂ ਆਪ ਚੈੱਕ ਕਰ ਲਓ, ਕੁੜੀਆਂ ਮੁੰਡਿਆਂ ਦਾ ਪੜ੍ਹਿਆ ਲਿਖਿਆ ਸਟਾਫ ਆ, ਪੂਰੀ ਹੈਲਪ ਕਰਦੇ ਆ, ਇੱਜ਼ਤ ਮਾਣ ਪੂਰਾ, ਚਾਹ ਪਾਣੀ ਪੂਰਾ। ਤੇ ਆਹ ਹੁਣ ਸੂਟ ਤੁਸੀਂ ਚੈੱਕ ਕਰ ਲਓ, ਆਹ ਦੇਖੋ ਡਿਜ਼ਾਈਨ ਦੇਖੋ, ਬੀ ਬਣੀ ਹੋਈ ਆ, ਇਸ ਤਰ੍ਹਾਂ ਦੇ ਡਿਜ਼ਾਈਨ, ਘੇਰੇ, ਦੁਪੱਟੇ, ਬਾਜੂ ਵਰਕ। ਆਹ ਦੇਖੋ ਤਾਂ ਮਤਲਬ ਜਿੰਨੇ ਸੂਟ ਦਿਖਾਉਂਗੇ ਹਰ ਇੱਕ ਹਟਦੇ ਤੋਂ ਹਟਦਾ ਹੋਊਗਾ, ਕਲਰ ਵੱਖਰੇ ਹੋਊਗੇ, ਡਿਜ਼ਾਈਨ ਵੱਖਰੇ ਹੋਊਗੇ। ਆਹ ਵੀ ਦੇਖੋ ਕਹਿੰਦਾ ਕਹਾਉਂਦਾ ਸੂਟ ਆ, ਮੈਂ ਚੈਲੰਜ ਕਰਦਾ, ਬਾਰ-ਬਾਰ ਕਹਿ ਰਿਹਾ, ਜੋ ਵੈਰਾਈਟੀਆਂ ਤੁਹਾਨੂੰ ਇੱਥੋਂ ਮਿਲ ਜਾਣੀਆਂ, ਇਹ ਐਵੇਂ ਨਹੀਂ ਹੁੰਦਾ ਵੀ ਹਰੇਕ ਦੀ ਦੁਕਾਨ ਤੇ ਪਏ ਹੋਣ, ਸਾਰੀ ਵੈਰਾਈਟੀ ਇੱਕੋ ਛੱਤ ਹੇਠ ਆਇਆ। ਤੁਹਾਨੂੰ ਸੂਟ ਤਾਂ ਦਿਖਾਤੇ, ਜੇ ਸਾਡੇ ਕਿਸੇ ਭਰਾ ਦਾ ਵਿਆਹ ਆ ਗਿਆ, ਕੋਟ ਪੈਂਟ ਕੁੜਤੇ ਪਜਾਮੇ, ਸ਼ੇਰਵਾਨੀਆਂ, ਬਲੇਜ਼ਰ, ਬਾਸਟਾਂ, ਉਹਦੇ ਵਿੱਚ ਵੀ ਵੱਡੇ ਫਾਇਦੇ ਅਸੀਂ ਕਰਕੇ ਦਿੰਦੇ ਆ। ਹੁਣ ਆਹ ਦੇਖੋ ਕਲਰ ਵੀ ਬੜਾ ਸੋਹਣਾ। ਬਾਈ ਜੀ ਮੈਨੂੰ ਇਹ ਦੱਸੋ ਵੀ ਚੂਜ਼ ਕਿੱਦਾਂ ਕਰਦੇ ਹੋ? ਕਿਉਂਕਿ ਹਰ ਵਾਰ ਨਵੀਂ ਵੈਰਾਈਟੀ ਤੇ ਨਵੇਂ ਡਿਜ਼ਾਈਨ, ਰੇਟ ਅੱਧੇ ਬਾਜ਼ਾਰ ਨਾਲੋਂ।
ਬਿਲਕੁਲ ਭਾਜੀ, ਬਿਲਕੁਲ। ਸਾਡੀਆਂ ਭੈਣਾਂ ਹੀ ਸਾਨੂੰ ਟ੍ਰੈਂਡ ਦੱਸ ਕੇ ਜਾਂਦੀਆਂ ਤੇ ਸਾਡੇ ਕੋਲ ਬੁਟੀਕ ਦੇ ਜੇ ਉਹਨਾਂ ਨੇ ਕੋਈ ਫੋਟੋਆਂ ਵਾਲੇ ਪੀਸ ਵੀ ਤਿਆਰ ਕਰਾਣੇ ਆ, ਅਸੀਂ ਉਹ ਵੀ ਕਰਾ ਕੇ ਦਿੰਨੇ ਆ।
ਸੋ ਦੇਖੋ, ਸੂਟਾਂ ਦੇ ਤੁਹਾਡੇ ਫਾਇਦੇ ਕਰਤੇ। ਤੁਸੀਂ ਹੁਣ ਲਗਜ਼ਰੀ ਸ਼ਰਾਰੇ, ਗਰਾਰੇ, ਲਹਿੰਗੇ, ਡਰੈਸਾਂ ਲੈਣੀਆਂ, ਇਹਦੇ ਵਿੱਚ ਵੀ ਵੈਰਾਈਟੀ ਸਾਡੇ ਕੋਲ ਬਹੁਤ ਆ। ਬਾਈ ਜੀ, ਇੱਥੇ ਆਫਰ ਦੇ ਦਿਓ, ਭੈਣਾਂ ਭਰਾ ਖੁਸ਼ ਕਰ ਦਿਓ।
ਬਿਲਕੁਲ ਭਾਜੀ, ਤਿਉਹਾਰਾਂ ਦੇ ਦਿਨ ਹੈ, ਲੋਹੜੀ ਦਾ ਤਿਉਹਾਰ ਆ ਰਿਹਾ ਹੈ, ਸੋ ਇਸ ਲਈ ਡਰੈਸਾਂ ਦੇ ਵਿੱਚ 1 ਜਨਵਰੀ ਤੋਂ ਲੈ ਕੇ 13 ਜਨਵਰੀ ਲੋਹੜੀ ਤੱਕਰ ਡਰੈਸਾਂ ਦੇ MRP ਤੋਂ 20% ਹੋਰ ਡਿਸਕਾਊਂਟ ਸਾਡੀ ਭੈਣਾਂ ਲਈ।
ਜਿਹੜਾ ਬਾਜ਼ਾਰ ਦੇ ਵਿੱਚ 20,000 ਰੁਪਿਆ ਰੇਟ ਹੋਊਗਾ, ਇੱਥੇ ਆਲਰੇਡੀ 10,000 ਰੁਪਿਆ ਲੱਗਾ, ਪਰ 10,000 ਦੇ ਉੱਤੇ ਵੀ 20% ਡਿਸਕਾਊਂਟ, ਮਤਲਬ 20,000 ਦੀ ਡਰੈਸ 8,000 ਦਵਾਂਗੇ। ਇਸ ਗੱਲ ਦਾ ਤੁਹਾਡਾ ਵਾਅਦਾ।
ਤੇ ਡਰੈਸਾਂ ਭਾਜੀ ਕੋਈ ਇਦਾਂ ਨਹੀਂ 2, 4, 5 ਪੀਸ ਹੈ, ਡਰੈਸਾਂ ਦੇ ਭਾਜੀ ਬਹੁਤ ਸੋਹਣੀ ਕਲੈਕਸ਼ਨ ਆ ਚੁੱਕੀ ਹੈ। ਜਿੰਨੇ ਮਰਜ਼ੀ ਕਲਰ, ਡਿਜ਼ਾਈਨ, ਸ਼ਰਾਰੇ, ਗਰਾਰੇ, ਲਹਿੰਗੇ, ਪ੍ਰੋਪਰ ਰੈਡੀਮੇਡ ਡਰੈਸਾਂ ਤੇ ਲੋਹੜੀ ਤੱਕ 20% ਆਫ ਲਾਤਾ ਭਾਜੀ।
ਸੋ ਛੇਤੀ ਆ ਜਾਓ, ਵਿਜ਼ਿਟ ਕਰੋ uncle Om, Butter Road Qadian, ਜਿੱਥੇ ਤੁਹਾਡਾ ਵੱਡਾ ਫਾਇਦਾ ਕਰਾਂਗੇ।